ਇੱਕ ਵਾਰੀ ਨਾ ਇੱਕ ਪਾਣੀ ਦਾ ਤਲਾਹ ਸੀ ਉਸ ਪਾਣੀ ਦੇ ਤਲਾਹ ਦੇ ਵਿੱਚ ਬਹੁਤ ਸਾਰੇ ਜੀਵ ਮੱਛੀਆਂ ਡੱਡੂ ਹੰਸ ਤੇ ਕਛੂ ਵੀ ਰਹਿੰਦਾ ਸੀ ਉਸ ਇਲਾਕੇ ਦੇ ਵਿੱਚ ਇੱਕ ਵਾਰੀ ਸੂਕਾ ਪੈ ਗਿਆ ਤੇ ਸਾਰਾ ਪਾਣੀ ਦਾ ਤਲਾਹ ਸੁੱਕ ਗਿਆ ਵੇਖਦੇ ਹੀ ਵੇਖਦੇ ਸਾਰੀਆਂ ਮੱਛੀਆਂ ਤੇ ਸਾਰੇ ਪਾਣੀ ਵਾਲੇ ਜਿਹੜੇ ਜਾਨਵਰ ਸੀ ਉਹ ਮਰ ਗਏ ਦੋ ਹੰਸ ਤੇ ਇੱਕ ਕਛੂ ਬਚਿਆ ਦੋਵੇਂ ਹੰਸ ਸਲਾਹ ਕਰ ਰਹੇ ਸੀ ਕਹਿੰਦੇ ਯਾਰ ਇੱਥੇ ਤਾਂ ਹੁਣ ਸੂਕਾ ਪੈ ਗਿਆ ਇੱਥੇ ਰਹਿਣ ਦਾ ਕੋਈ ਫਾਇਦਾ ਹੀ ਨਹੀਂ ਹੁਣ ਆਪਾਂ ਐ ਕਰਦੇ ਆ ਆਪਾਂ ਜੋ ਉੱਡ ਚੱਲਦੇ ਆਂ ਇੱਥੋਂ ਉੱਡ ਕੇ ਕਿਸੇ ਹੋਰ ਆਪਣੇ ਵਧੀਆ ਇਲਾਕੇ ਚ ਚਲੇ ਜਾਂਦੇ ਆਂ ਤੇ ਕਛੂ ਨੇ ਸੁਣ ਕੇ ਕਿਹਾ ਯਾਰ ਤੁਹਾਡੇ ਤਾਂ ਖੰਭ ਲੱਗੇ ਆ ਤੁਸੀਂ ਦੋਵੇਂ ਉੱਡ ਜੂਗੇ ਪਰ ਮੇਰੇ ਤਾਂ ਖੰਭ ਨਹੀਂ ਲੱਗੇ ਮੈਂ ਤਾਂ ਇਸੇ ਸੋਕੇ ਤੇ ਇੱਥੇ ਮਾਰ ਕੇ ਇੱਥੇ ਖਤਮ ਹੋ ਜਾਣਾ ਤਾਂ ਹੰਸਾਂ ਨੇ ਸੋਚਿਆ ਯਾਰ ਫਿਰ ਵੀ ਦੋਸਤ ਮਦਦ ਕਰ ਦਿੰਨੇ ਆ ਤਾਂ ਹੰਸਾਂ ਨੇ ਕੀ ਕੀਤਾ ਇੱਕ ਡੰਡਾ ਚੱਕ ਲਿਆ ਉਸ ਡੰਡੇ ਦੇ ਇੱਕ ਸਿਰੇ ਤੋਂ ਇੱਕ ਹੰਸ ਨੇ ਉਹਨੂੰ ਮੂੰਹ 'ਚ ਫੜ ਲਿਆ ਤੇ ਦੂਜੇ ਸਿਰੇ ਤੋਂ ਦੂਜੇ ਹੰਸ ਨੇ ਉਹਨੂੰ ਮੂੰਹ ਦੇ ਵਿੱਚ ਫੜ ਲਿਆ ਤੇ ਕਛੂ ਨੂੰ ਕਹਿੰਦੇ ਵੀ ਤੂੰ ਬਚਾ ਲਓ ਇਹਨੂੰ ਮੂੰਹ ਦੇ ਵਿੱਚ ਫੜ ਲਾ ਡੰਡੇ ਨੂੰ ਅਸੀਂ ਆਪੇ ਉੱਡੇ ਚੱਲਾਂਗੇ ਤੂੰ ਮੂੰਹ ਨਾ ਖੋਲੀ ਤੂੰ ਨੰਮ ਕਿਹਾ ਰਹੀ ਆਪਾਂ ਆਪਣੀ ਮੰਜ਼ਿਲ ਤੇ ਪਹੁੰਚ ਜਾਵਾਂਗੇ ਕਛੂ ਨੇ ਕ ਸਵੇਰ ਹੋਈ ਹੰਸ ਉੱਡਣਾ ਸ਼ੁਰੂ ਕਰ ਗਏ ਤੇ ਕਛੂ ਨੇ ਡੰਡੇ ਨੂੰ ਮੂੰਹ ਨਾਲ ਫੜ ਲਿਆ ਵਧੀਆ ਜਾ ਰਹੇ ਸੀ ਜਿਵੇਂ ਪਹਿਲਾ ਪਿੰਡ ਟੱਪਣ ਲੱਗੇ ਤਾਂ ਲੋਕਾਂ ਨੇ ਵੇਖਿਆ ਲੋਕ ਵੇਖ ਕੇ ਕਹਿੰਦੇ ਓਏ ਆ ਕੀ ਹੋਏ ਹੁਲਾਇ ਦੱਸ ਓਏ ਕਛੂ ਡੇ ਜਾਂਦਾ ਓਏ ਏਡਾ ਭੜਾ ਲੱਗਦਾ ਉੱਡਦਾ ਦੇ ਕੀ ਓਏ ਇਧਰ ਤਾਂ ਖੰਭ ਵੀ ਨਹੀਂ ਹੈਗੇ ਓਏ ਇਹ ਕਿਵੇਂ ਉੱਡ ਜਾਂਦਾ ਹੈ ਤੇ ਇਨੇ ਨੂੰ ਕਛੂ ਨੇ ਕਿਹਾ ਓਏ ਮੂਰਖੋ ਮੈਂ ਉੱਡ ਮੂੰਹ ਖੋਲਿਆ ਤੇ ਥੱਲੇ ਮੁੰਦੇ ਮੂੰਹ ਆ ਕੇ ਡਿੱਗਿਆ ਤੇ ਮੁੰਦੇ ਮੁੰਦੇ ਕੇ ਕਛੂ ਮਰ ਗਿਆ ਉਹਦਾ ਮੁdde ਮੂੰਹ ਡੇਗਣਾ ਤੇ ਮਰਨਾ ਬਣਦਾ ਵੀ ਸੀ ਕਿਉਂਕਿ ਸੁਧਾਰਨ ਦੀ ਗੱਲ ਆ ਜਦੋਂ ਤੁਸੀਂ ਕਿਸੇ ਕੰਮ ਦੀ ਸ਼ੁਰੂਆਤ ਕਰੋਗੇ ਤਾਂ ਤੁਹਾਨੂੰ ਲੋਕ ਕਿੰਤੂ ਪਰੰਤੂ ਤੁਹਾਡੇ ਤੇ ਸਵਾਲ ਬਹੁਤ ਸਾਰੇ ਲੋਕ ਚੱਕਣਗੇ ਹੁਣ ਜਾਂ ਤਾਂ ਤੁਸੀਂ ਆਪ ਦੀ ਤਾਕਤ ਉਹਨਾਂ ਲੋਕਾਂ ਨੂੰ ਜਵਾਬ ਦੇਣ ਦੇ ਵਿੱਚ ਲਾ ਦਿਓ ਜਾਂ ਫਿਰ ਤੁਸੀਂ ਆਪ ਦੀ ਤਾਕਤ ਨੂੰ ਆਪਦੇ ਕੰਮ ਦੇ ਵਿੱਚ ਲਾ ਦਿਓ ਇਹ ਫੈਸਲਾ ਤੁਹਾਡੇ ਹੱਥ ਦੇ ਵਿੱਚ ਹੈ